ਇਸ ਸਾਲ ਗਰਮੀ ਜ਼ਿਆਦਾ ਹੈਗੀ, ਟੈਂਪਰੇਚਰ ਹੈ ਜਿਹੜਾ ਕਾਫੀ ਵੱਧ ਰਿਹਾ ਹੈਗਾ, 45, 46, 47 ਡਿਗਰੀ ਤੱਕ ਜਿਹੜਾ ਤਾਪਮਾਨ ਜਾ ਰਿਹਾ ਹੈਗਾ। ਜਿਵੇਂ ਜਿਵੇਂ ਮਨੁੱਖ ਨੂੰ ਗਰਮੀ ਲੱਗਦੀ ਹੈ, ਉਸੇ ਤਰ੍ਹਾਂ ਮਾਲ ਪਸ਼ੂਆਂ ਨੂੰ ਵੀ ਜ਼ਿਆਦਾ ਗਰਮੀ ਲੱਗਦੀ ਹੈ। ਮਾਲ ਪਸ਼ੂਆਂ ਦੀ ਸੇਫਟੀ ਦੇ ਲਈ ਆਪਾਂ ਜਿਹੜਾ ਹੁਣ ਅੱਜ 31 ਮਈ ਹੋ ਗਈ, ਜੂਨ ਦਾ ਮਹੀਨਾ ਵੀ ਜਿਹੜੀ ਫੁੱਲ ਗਰਮੀ ਪੈਣੀ ਹੈ, ਜਦੋਂ ਬਾਰਿਸ਼ ਪੈਣੀ ਹੈ ਮਾੜੀ ਮੋਟੀ, ਫੇਰ ਕਿਤੇ ਰਾਹਤ ਮਿਲਣੀ ਹੈ। ਪਸ਼ੂਆਂ ਦੇ ਲਈ ਆਹ ਫੁਹਾਰਾ ਸਿਸਟਮ ਬਹੁਤ ਵਧੀਆ ਚੀਜ਼ ਹੈਗੀ, ਕਿਉਂਕਿ ਆਪਾਂ ਪਸ਼ੂਆਂ ਤੋਂ ਦੁੱਧ, ਦਹੀਂ, ਲੱਸੀ ਪ੍ਰਾਪਤ ਕਰਦੇ ਹਾਂ। ਕਿਉਂਕਿ ਜੇ ਆਪਾਂ ਇਹਨਾਂ ਨੂੰ ਗਰਮੀ ਤੋਂ ਬਚਾਵਾਂਗੇ, ਟਾਈਮ ਸਿਰ ਹਰਾ ਚਾਰਾ ਪਾਵਾਂਗੇ, ਤਾਂ ਹੀ ਜਿਹੜਾ ਆਪਾਂ ਨੂੰ ਇਹਨਾਂ ਨੇ ਦੁੱਧ ਵਾਧ ਦੇਣਾ ਗਾ। ਨਹੀਂ ਤਾਂ ਇਸ ਗਰਮੀ ਦੇ ਵਿੱਚ ਪਸ਼ੂਆਂ ਦਾ ਵੀ ਬੜਾ ਔਖਾ ਗਾ। ਇਹ ਫੁਹਾਰਾ ਸਿਸਟਮ ਜ਼ਰੂਰ ਲਵਾਉਣੇ ਚਾਹੀਦੇ ਆ, ਕੋਈ ਬਾਹਲਾ ਖਰਚਾ ਨਹੀਂ ਹੈਗਾ। ਅਤੇ ਜੇਕਰ ਗੱਲ ਕਰੀਏ, ਚਾਰ ਕੁ ਫੁਹਾਰੇ ਲੱਗੇ ਹੋਏ ਆ, 3000 ਰੁਪਏ ਜਿਹੜਾ ਇਹਦਾ ਖਰਚਾ ਹੈਗਾ। ਸਾਰਾ ਸਮਾਨ ਹੈ ਜਿਹੜਾ ਆਰਓ ਵਾਲਾ ਸਮਾਨ ਲੱਗ ਜਾਂਦਾ ਅਤੇ ਪਸ਼ੂ ਆ ਜਿਹੜੇ ਐਨ ਪੂਰੀ ਆਰਾਮਦਾਰੀ ਦੇ ਨਾਲ ਬਹਿੰਦੇ ਆ। ਇੱਕ ਤਾਂ ਜਦੋਂ ਤੁਸੀਂ ਫੁਹਾਰਾ ਸਿਸਟਮ ਲਵਾਉਣਾ ਗਾ, ਆਹ ਸਿੱਧੀਆਂ ਨੋਜ਼ਲਾਂ ਨਾ ਲਵਾਓ, ਜਿਹੜਾ ਇਹਦੇ ਉੱਪਰ ਉਹ ਫਿਲਟਰ ਜਿਹਾ ਲੱਗਿਆ ਹੋਇਆ ਹੈਗਾ, ਉਹ ਦੇਖੋ ਉਹ ਉੱਪਰ ਜਿਹੜਾ ਫਿਲਟਰ ਜੇ ਉਹ ਲਵਾਉਂਗੇ ਤੁਸੀਂ, ਉਹਦੇ ਨਾਲ ਨਾ ਜਿਹੜਾ ਉੱਪਰ ਫਿਲਟਰ ਲੱਗ ਗਿਆ, ਥੱਲੇ ਜਿਹੜੀਆਂ ਉਹਦੇ ਨੋਜ਼ਲਾਂ ਲੱਗ ਗਈਆਂ, ਜਿਹੜਾ ਪਾਣੀ ਹੈਗਾ, ਇੱਕ ਤਾਂ ਪਾਣੀ ਜਮਾਂ ਬਰੀਕ ਹੋਣਾ, ਘੱਟ ਪਾਣੀ ਦੀ ਵਰਤੋਂ ਹੋਣੀ ਹੈ। ਜਦੋਂ ਤੁਸੀਂ ਇਹਨਾਂ ਨੂੰ ਡਾਇਰੈਕਟ ਲਵਾ ਤੇ ਉੱਪਰਲੀ ਚੀਜ਼ ਨਾ ਲਵਾਈ, ਉਹਦੇ ਨਾਲ ਕੀ ਹੋਣਾ? ਪਾਣੀ ਡਾਇਰੈਕਟ ਡਿੱਗਣਾ, ਪਾਣੀ ਜ਼ਿਆਦਾ ਡਿੱਗਣਾ, ਥੱਲੇ ਚਿੱਕੜ ਵੀ ਹੋਣਾ। ਇੱਕ ਤਾਂ ਇਹਦੇ ਨਾਲ ਬਈ ਥੱਲੇ ਚਿੱਕੜ ਵੀ ਨਹੀਂ ਹੁੰਦਾ ਹੈਗਾ, ਪਸ਼ੂਆਂ 'ਤੇ ਵੀ ਬਹੁਤ ਘੱਟ ਪਤਾ ਲੱਗਦਾ ਵੀ ਜਿਹੜਾ ਪਾਣੀ ਪਿਆ ਹੋਇਆ। ਇੱਕ ਜਾਂ ਤਾਂ ਤੁਸੀਂ ਇਹਨਾਂ ਦੇ ਉੱਪਰ ਆਟੋ ਕੱਟ ਲਵਾ ਲਓ। ਜੇ ਤੁਸੀਂ ਆਟੋ ਕੱਟ ਨਹੀਂ ਲਵਾਉਣੇ, ਤਾਂ ਤੁਸੀਂ ਇਹਨਾਂ ਨੂੰ ਜਿਵੇਂ ਸਵੇਰੇ 10 ਕੁ ਵਜੇ ਚਲਾ ਤਾ, 2-3 ਘੰਟੇ ਚਲਾ ਲਓ, 5-10 ਮਿੰਟ ਵਿੱਚ ਦੀ ਬੰਦ ਕਰ ਦਿਓ, ਕਿਉਂਕਿ ਜ਼ਿਆਦਾਤਰ ਆਟੋ ਕੱਟ ਵੀ ਲਵਾ ਰਿਹਾ, ਉਹ 5-7 ਮਿੰਟ ਚੱਲਦਾ, 2 ਮਿੰਟ ਬੰਦ ਹੋ ਜਾਂਦਾ। ਅਤੇ ਪਸ਼ੂ ਬੜੇ ਆਰਾਮਦਾਇਕ ਦੇ ਨਾਲ ਜਿਹੜੇ ਪਸ਼ੂ ਬਹਿੰਦੇ ਆ। ਅਤੇ ਜਿੰਨਾ ਵੀ 3-4 ਘੰਟੇ ਆਪਾਂ ਪਸ਼ੂ ਬੰਨ੍ਹ ਕੇ ਰੱਖਣਾ, 10 ਵਜੇ ਜਿਵੇਂ ਹਰਾ ਚਾਰਾ ਤੋਂ ਬਾਅਦ ਪਸ਼ੂ ਰੱਜ ਲੈਂਦਾ ਗਾ, ਸਵੇਰੇ 5-6 ਵਜੇ ਹਰਾ ਚਾਰਾ ਪਾ ਤਾ, ਤਾਂ 9-10 ਵਜੇ ਨੂੰ ਪਸ਼ੂ ਐਨ ਪੂਰੇ ਰੱਜ ਕੇ ਰੈਸਟ ਦੇ ਲਈ ਬਹਿੰਦੇ ਆ। ਫਿਰ 2 2.5 ਘੰਟੇ, 4 ਘੰਟੇ, 5 ਘੰਟੇ, ਜਿੰਨਾ ਵੀ ਟਾਈਮ ਤੁਸੀਂ ਇਹਨਾਂ ਨੂੰ ਚਲਾਉਣਾ ਗਾ, ਅਤੇ ਪਾਣੀ ਤੁਹਾਡਾ ਠੰਡਾ ਹੋਵੇ, ਟੈਂਕੀ ਵਾਲਾ ਪਾਣੀ ਸਪਲਾਈ ਨਾ ਕਰੋ ਬਈ, ਟੈਂਕੀ ਵਾਲਾ ਪਾਣੀ ਗਰਮ ਹੁੰਦਾ। ਇਸ ਤਰ੍ਹਾਂ ਦੀ ਇੱਕ ਮੋਟਰ ਲੱਗੂ, ਇੱਕ ਇਹਦੇ ਨਾਲ ਫਿਲਟਰ ਲੱਗੂਗਾ। ਇਸ ਤਰ੍ਹਾਂ ਤੁਸੀਂ ਕਿਸੇ ਸ਼ਾਟਰਾਂ ਥੱਲੇ ਇਹ ਮੰਨ ਕੇ ਚੱਲੋ ਪਾਣੀ ਦਾ ਢੋਲ ਭਰ ਕੇ ਰੱਖ ਲਓ। ਜਿਵੇਂ ਸ਼ਾਮ ਦੇ ਟਾਈਮ ਟੂਟੀ ਆਉਂਦੀ, ਸ਼ਾਮ ਦੇ ਟਾਈਮ ਨੂੰ ਢੋਲ ਭਰ ਕੇ ਰੱਖ ਲਓ। ਉਸ ਤੋਂ ਬਾਅਦ ਅਗਲੇ ਦਿਨ ਉਸ ਪਾਣੀ ਨੂੰ ਜਿਹੜਾ ਚਲਾ ਦਿਓ, ਫੁਹਾਰਾ ਜਿਹੜਾ ਪਸ਼ੂਆਂ ਦੇ ਉੱਪਰ ਠੰਡਾ ਪਾਣੀ ਪਵੇ। ਅਤੇ ਹੁਣ ਵਿੱਚ ਕੀ ਕਰਦੇ ਆ ਬਾਈ, ਟੈਂਕੀ ਦੇ ਵਿੱਚੋਂ ਸਿੱਧਾ ਪਾਣੀ ਸਪਲਾਈ ਲਈ ਜਾਂਦੇ ਆ। ਉਹ ਗਰਮ ਪਾਣੀ ਬਾਈ ਨਾ ਵਰਤੋ, ਕਿਉਂਕਿ ਟੈਂਕੀ ਦੇ ਵਿੱਚ ਪਾਣੀ ਜ਼ਿਆਦਾ ਗਰਮ ਹੋਣਾ, ਕਿਉਂਕਿ ਹੁਣ 10 ਵਜੇ ਤੋਂ ਲੈ ਕੇ 5 ਵਜੇ ਤੱਕ ਇੰਨਾ ਜ਼ਿਆਦਾ ਤੇਜ਼ ਟੈਂਪਰੇਚਰ ਹੁੰਦਾ ਕਿ ਯਾਰ ਹਰ ਇੱਕ ਬੰਦੇ ਨੂੰ ਕੰਮ ਕਰਨਾ ਔਖਾ ਹੋ ਰਿਹਾ, ਮਾਲ ਪਸ਼ੂਆਂ ਨੂੰ ਵੀ ਰਹਿਣਾ ਪੂਰਾ ਔਖਾ ਗਾ। ਕਿਉਂਕਿ ਮਾਲ ਪਸ਼ੂਆਂ ਦੇ ਲਈ ਆਪਾਂ ਚੰਗੇ ਕੂਲਰ, ਫੁਹਾਰੇ ਜਾਂ ਚੰਗਾ ਆਪਾਂ ਪ੍ਰਬੰਧ ਕਰੀਏ, ਜਿਹਦੇ ਨਾਲ ਪਸ਼ੂਆਂ ਨੂੰ ਜਿਹੜੀ ਗਰਮੀ ਹੈ, ਉਹ ਗਰਮੀ ਜਿਹੜੀ ਮਹਿਸੂਸ ਨਾ ਹੋਵੇ।